ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਦਾ ਸਵਾਗਤ ਹੈ ਜੀ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਮੈਂ ਪ੍ਰੀਤ ਹਾਜ਼ਰ ਹੋਈ ਅੱਜ ਤੁਹਾਡੇ ਲਈ ਫਿਰ ਸੰਡੇ ਵਾਲਾ ਆਫਰ ਲੈ ਕੇ। ਹਰ ਸੰਡੇ ਦੀ ਤਰ੍ਹਾਂ ਅੱਜ ਫਿਰ ਤੁਹਾਡੇ ਲਈ ਸੰਡੇ ਡਿਸਕਾਊਂਟ ਲੈ ਕੇ ਆਏ ਹਾਂ ਜੀ। ਇਹ ਵਾਲੇ ਸੂਟ ਜੋ ਤੁਹਾਡੇ ਦੁਆਰਾ ਬਹੁਤ ਪਸੰਦ ਕੀਤੇ ਜਾ ਰਹੇ ਸੀ, ਬਹੁਤ ਹੀ ਜ਼ਿਆਦਾ ਸੇਲਸ ਹੋਏ ਨੇ, ਤਾਂ ਇਹ ਰੀਸਟਾਕ ਹੋ ਕੇ ਆਏ ਨੇ ਜੀ ਕੁਝ ਪ੍ਰਿੰਟ। ਤਾਂ ਇਹ ਵੀ ਤੁਹਾਨੂੰ ਆਪਾਂ 499 ਦੇ ਵਿੱਚ ਦੇ ਰਹੇ ਹੈਗੇ ਆ ਜੀ। ਫ੍ਰੀ ਸ਼ਿਪਿੰਗ ਦੇ ਸੂਟ ਰਹਿਣਗੇ। ਹਾਂਜੀ, free shipping Punjab, all over India ਵਿੱਚ ਫ੍ਰੀ ਸ਼ਿਪਿੰਗ ਹੀ ਹੋਏਗੀ ਇਸ ਦੀ 499 ਦੇ ਵਿੱਚ, ਠੀਕ ਹੈ ਜੀ। ਅਗਰ ਦੋ ਸੂਟਸ ਲਓਗੇ ਤਾਂ 1000 ਦੇ, ਹਾਂਜੀ, 1000 ਦੇ ਦੋ ਸੂਟ, 1000 ਦੇ ਦੋ ਸੂਟ ਮਿਲਣਗੇ ਤੁਹਾਨੂੰ, ਠੀਕ ਹੈ ਜੀ। ਐਂਡ 500 ਦਾ ਇੱਕ ਸੂਟ। ਜਿਸਨੇ ਵੀ ਆਰਡਰ ਕਰਨਾ ਹੋਵੇ ਜਲਦੀ ਤੋਂ ਜਲਦੀ ਕਰ ਸਕਦੇ ਹੋ। ਪ੍ਰਿੰਟ ਲਿਮਟਿਡ ਹੈਗੇ ਆ, ਕਿਉਂਕਿ ਇਹ ਬਹੁਤ ਜਲਦੀ ਸੇਲ ਹੋ ਜਾਂਦੇ ਨੇ। ਫਿਰ ਤੁਹਾਨੂੰ ਤੁਹਾਡੀ ਪਸੰਦ ਦਾ ਪ੍ਰਿੰਟ ਮਿਲਦਾ ਨਹੀਂ, ਫਿਰ ਤੁਸੀਂ ਬੋਲਦੇ ਹੋ ਜੀ, ਇੱਕ ਕਸਟਮਰ ਨੇ ਬੋਲਿਆ ਜੀ, ਫਿਰ ਤੁਸੀਂ ਵੀਡੀਓ 'ਚ ਪਾਉਂਦੇ ਕਿਉਂ ਜੇ ਤੁਹਾਡੇ ਕੋਲ ਹੁੰਦੇ ਨਹੀਂ ਤਾਂ, ਹੈ ਨਾ? ਬਟ ਜਦੋਂ ਵੀਡੀਓ ਪਾ ਰਹੇ ਹੁੰਦੇ ਆ, ਬਣਾ ਰਹੇ ਹੁੰਦੇ ਆ, ਉਦੋਂ ਹੁੰਦਾ ਸਟਾਕ, ਬਟ ਤੁਸੀਂ 2 ਦਿਨ ਬਾਅਦ ਦੇਖਦੇ ਹੋ, 3 ਦਿਨ ਬਾਅਦ ਦੇਖਦੇ ਹੋ, ਉਦੋਂ ਆਰਡਰ ਕਰਦੇ ਹੋ, ਤਾਂ ਉਦੋਂ ਸਟਾਕ ਖਤਮ ਹੋ ਚੁੱਕਿਆ ਹੁੰਦਾ। ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਠੀਕ ਹੈ, ਤਾਂ ਜੋ ਤੁਹਾਨੂੰ ਡੇਲੀ ਦੀ ਅਪਡੇਟ ਮਿਲਦੀ ਰਹੇ। ਜਦੋਂ ਹੀ ਅਸੀਂ ਨਿਊ ਵੀਡੀਓ ਅਪਲੋਡ ਕਰੀਏ, ਤੁਹਾਨੂੰ ਨਾਲ ਦੀ ਨਾਲ ਉਸਦਾ ਨੋਟੀਫਿਕੇਸ਼ਨ ਆ ਜੇ। ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਰੱਖੋ, ਤਾਂ ਜੋ ਮੈਂ ਜਿਹੜੇ ਵੀ ਆਫਰਸ ਲੈ ਕੇ ਆਉਂਦੀ ਹਾਂ ਉਹ ਤੁਹਾਨੂੰ ਪਤਾ ਲੱਗ ਜਾਣ। ਆਹ masline cotton ਦਾ ਸੂਟ ਹੈ ਜੀ, 5 ਮੀਟਰ ਆਲ ਓਵਰ। ਇਸ ਦੇ ਘੇਰੇ ਤੇ ਦੇਖੋ ਐਮਬ੍ਰੋਇਡਰੀ ਕੀਤੀ ਹੋਈ ਹੈ। ਇਹ ਵੀ ਤੁਹਾਨੂੰ 499 ਦਾ ਪਏਗਾ, ਫ੍ਰੀ ਸ਼ਿਪਿੰਗ ਹੈ ਜੀ। ਬਹੁਤ ਹੀ ਸੋਹਣੇ ਸੂਟ ਨੇ। ਅਗਰ ਤੁਸੀਂ ਇਹ ਸੂਟ ਦੋ ਲਓਗੇ ਤਾਂ ਤੁਹਾਨੂੰ 800 ਦੇ ਪੈਣਗੇ। ਹਾਂਜੀ, 800 ਦੇ ਦੋ ਸੂਟ ਮਿਲਣਗੇ। ਸੋ ਜਲਦੀ ਤੋਂ ਜਲਦੀ ਆਰਡਰ ਕਰੋ, ਨੰਬਰ ਸਕਰੀਨ ਤੇ। Thank you.